ਦਿਹਾਤੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਸਐਸਪੀ ਜਲੰਧਰ ਦਿਹਾਤੀ ਮੁਰਦਾਬਾਦ!
ਮੁਰਦਾਬਾਦ!
ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਵੱਲੋਂ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਇੱਕ ਨਜਾਇਜ਼ ਪਰਚਾ ਦਰਜ ਕੀਤਾ ਗਿਆ ਹੈ, ਕਿ ਪੁਲਿਸ ਵੱਲੋਂ ਇੱਕ ਨਜਾਇਜ਼ ਪਰਚਾ ਦਰਜ ਕੀਤਾ ਗਿਆ ਹੈ, ਲੇਕਿਨ ਉਸ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਸ ਨੂੰ ਦੇਖਦੇ ਹੋਏ ਉਹਨਾਂ ਵੱਲੋਂ ਅੱਜ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਸਾਡੀ ਕੋਈ ਵੀ ਸੁਣਵਾਈ ਨਹੀਂ ਹੁੰਦੀ, ਉਨੀ ਦੇਰ ਤੱਕ ਅਸੀਂ ਇਸੇ ਤਰ੍ਹਾਂ ਹੀ ਜਗ੍ਹਾ ਤੇ ਬੈਠੇ ਰਹਾਂਗੇ। ਦੇਖੋ ਲਾਈਵ ਤਸਵੀਰਾਂ Newspunuab ਤੇ ਪੱਤਰਕਾਰ LovepreetSingh ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਔਰ ਇਹ ਵੀ ਇੱਕ ਹੁਸੈਨਪੁਰ ਵਾਲਾ ਮਸਲਾ ਵੀ ਆ, ਲੜਕੀ ਦਾ ਵੀ ਆ। ਦੇਖੋ, ਉਹਨੇ ਕੰਪਲੇਂਟ ਦਿੱਤੀ ਆ ਔਰ ਜਿਹੜੇ ਡੀਐਸਪੀ ਸ਼ੀਤਲ ਸਿੰਘ ਆ, ਉਹਨਾਂ ਨੇ ਉਹਨੂੰ ਗਿਲਟੀ ਪਾਰਟੀ ਬਣਾਇਆ। ਉਹਦੇ ਬੇਸ ਤੇ ਬਾਅਦ 'ਚ ਦੂਜੇ ਜਿਹੜੇ ਐਸਐਸਪੀ ਨੇ ਉਸ ਰਿਪੋਰਟ ਨੂੰ, ਜਿਹੜੇ ਮੌਜੂਦਾ ਐਸਐਸਪੀ
ਲੜਕੀ ਦਾ ਨਾਮ ਨਾ ਲਿਓ।
ਉਹਨਾਂ ਨੇ ਉਹਨੂੰ ਸਹੀ ਠਹਿਰਾਇਆ, ਮਤਲਬ ਸਾਰੇ ਇੱਕ ਧਿਰ ਬਣੇ ਤੇ ਲੜਕੀ ਤੇ ਹੀ ਜਿਹੜਾ ਇਹਨਾਂ ਨੇ ਫਿਰੌਤੀ ਦਾ ਪਰਚਾ ਦਰਜ ਕਰ ਦਿੱਤਾ। ਔਰ ਇੱਕ ਪਰਚਾ ਨਹੀਂ ਹੈਗਾ, ਪਹਿਲਾਂ ਬਤਾ ਜਿਹੜਾ ਹਾਈਵੇ ਐਕਟ ਆ, ਮੰਨ ਲਓ ਜਿਹੜੇ ਮੇਰੇ ਹਿਸਾਬ ਨਾਲ ਜਿਹੜੇ ਐਸਐਸਪੀ ਹਰਵਿੰਦਰ ਸਿੰਘ ਵਿਰਕ ਆ, ਇਹ ਉਹੀ ਆ ਜੋ ਪਟਿਆਲੇ ਦੇ ਐਸਐਸਪੀ ਆ। ਤੇ ਜਿੱਦਾਂ ਪਟਿਆਲੇ ਦੇ ਐਸਐਸਪੀ ਜੋ ਉਹਨਾਂ ਵੱਲੋਂ ਧੱਕੇਸ਼ਾਹੀਆਂ ਸਰਕਾਰ ਨਾਲ ਰਲ ਕੇ ਕੀਤੀਆਂ ਜਾ ਰਹੀਆਂ, ਜੋ ਉਹ ਇੱਕ ਪੰਜਾਬ ਦਾ ਮੁੱਦਾ ਬਣਿਆ, ਮੈਂ ਕਹਿੰਦਾ ਵੀ ਪੂਰੇ ਪੰਜਾਬ ਦੇ ਜਿਹੜੇ ਲੋਕ ਆ, ਬੁੱਧੀਜੀਵੀ ਆ, ਉਹਨਾਂ ਨੂੰ ਜਲੰਧਰ ਦੇ ਜਿਹੜੇ ਦਿਹਾਤੀ ਦੇ ਐਸਐਸਪੀ ਆ ਹਰਵਿੰਦਰ ਸਿੰਘ ਵਿਰਕ, ਇਹ ਜੋ ਕਰ ਰਹੇ ਆ, ਜਦ ਦੇ ਲੱਗੇ ਆ, ਵੀ ਇਹਦੇ ਤੇ ਵੀ ਕੇਂਦਰਿਤ ਹੋਣ ਦੀ ਲੋੜ ਆ। ਜਿਹੜਾ ਇੱਕ ਨੂਰਪੁਰ ਦੇ ਵਿੱਚ ਥਾਣਾ ਮਕਸੂਦਾਂ ਦੇ ਵਿੱਚ ਜਿਹੜਾ ਇੱਕ ਹਾਈਵੇ ਐਕਟ ਦਾ ਜਿਹੜਾ ਪਰਚਾ ਦਰਜ ਹੋਇਆ 85/23, ਇਹਨਾਂ ਤੋਂ ਪਹਿਲਾਂ ਦਾ ਹੋਇਆ ਸੀ। ਮੈਂ ਕਹਿੰਦਾ ਵੀ ਇਹ ਪੂਰੇ ਦੇਸ਼ ਦਾ ਇੱਕ ਨਿਵੇਕਲਾ ਮੁੱਦਾ ਆ ਵੀ ਇੱਕ ਲੋਕ ਨਸ਼ੇ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਸੀ ਥਾਣਾ ਮਕਸੂਦਾਂ ਦੇ ਏਰੀਏ ਵਿੱਚ, ਔਰ ਜਿਨ੍ਹਾਂ ਪਿੰਡਾਂ ਵਿੱਚ ਉਹ ਨਸ਼ੇ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਪਿੰਡਾਂ 'ਚ ਮੌਤਾਂ ਵੀ ਹੋ ਚੁੱਕੀਆਂ ਆ। ਪਰ ਉਸ ਮਸਲੇ ਨੂੰ ਦਬਾਉਣ ਦੇ ਲਈ ਉਹ ਪਹਿਲਾਂ ਜਿਹੜੇ ਉਦੋਂ 23 ਦੇ ਵਿੱਚ ਪਰਚਾ ਹੋਇਆ, ਬਾਅਦ ਵਿੱਚ ਡੀਜੀਪੀ ਪੰਜਾਬ ਸਾਹਿਬ ਨੇ ਉਹਨਾਂ ਲੋਕਾਂ ਨੂੰ ਬਰੀ ਕਰ ਦਿੱਤਾ ਵੀ ਇਹ ਬੇਗੁਨਾਹ ਆ, ਕੋਈ ਝੂਠਾ ਪਰਚਾ ਦਰਜ ਹੋਇਆ ਪੁਲਿਸ ਨੇ, ਬਈ ਰਾਜਨੀਤਿਕ ਜਿਹੜਾ ਮੋਟਿਵ ਹੈ ਇਹਦੇ ਵਿੱਚ। ਪਰ ਜਿਹੜੇ ਮੌਜੂਦਾ ਐਸਐਸਪੀ ਹੈਗੇ ਆ, ਇਹਨਾਂ ਨੇ ਉਹਨਾਂ ਦਾ 42 ਬੰਦਿਆਂ ਦਾ ਚਲਾਨ ਪੇਸ਼ ਕਰ ਦਿੱਤਾ। ਵੀ ਦੱਸੋ, ਬੇਗੁਨਾਹ ਬੰਦਿਆਂ ਦਾ ਇਹ ਚਲਾਨ, ਵੀ ਆਪ ਹੀ ਇੱਕ ਤਰ੍ਹਾਂ ਇਹ ਆਪਣੀਆਂ ਪਾਵਰ ਦਾ ਮਿਸਯੂਜ਼ ਕਰ ਰਹੇ ਆ। ਤੇ ਮੈਨੂੰ ਲੱਗਦਾ ਵੀ ਇਹ ਜਿਹੜੇ ਸਾਰੇ ਇਹਨਾਂ ਤੋਂ ਕੋਈ ਇਨਸਾਫ ਦੀ ਉਮੀਦ ਨਹੀਂ। ਤੇ ਅਸੀਂ ਤਾਂ ਇਹੀ ਕਹੂੰਗੇ ਵੀ ਜਿਹੜੀ ਵੀ ਕੋਈ ਮੰਨ ਲਓ ਹਾਇਰ ਪੰਜਾਬ ਦੇ ਗਵਰਨਰ ਸਾਹਿਬ ਹੀ ਆ, ਵੀ ਉਹਨਾਂ ਨੂੰ ਇਦਾਂ ਦੇ ਮਸਲਿਆਂ ਦਾ ਨੋਟਿਸ ਲੈਣਾ ਚਾਹੀਦਾ।
ਕੀ ਨਾਮ ਆਪਣਾ?
ਮੇਰਾ ਨਾਮ ਜੀ ਵਿਜੇ ਯਾਦਵ, ਮੈਂ ਬਹੁਜਨ ਸਮਾਜ ਪਾਰਟੀ ਦਾ ਜ਼ਿਲ੍ਹੇ ਦਾ ਕੋਆਰਡੀਨੇਟਰ ਹਾਂ ਅਤੇ ਅੱਜ ਇੱਕ ਮਸਲੇ ਨੂੰ ਲੈ ਕੇ ਅਸੀਂ ਇੱਥੇ ਐਸਐਸਪੀ ਦਫ਼ਤਰ ਦੇ ਬਾਹਰ ਬੈਠੇ ਹਾਂ, ਕਿਉਂਕਿ ਕਾਫੀ ਦੇਰ ਤੋਂ ਇਹ ਮਸਲਾ ਲੰਬਿਤ ਚੱਲ ਰਿਹਾ, ਕਿਉਂਕਿ ਹੁਸੈਨਪੁਰ ਪਿੰਡ ਦਾ ਇਹ ਵਾਰਦਾਤ ਆ। ਉੱਥੇ ਇੱਕ ਲੜਕਾ ਇੱਕ ਲੜਕੀ ਨੂੰ ਯਾਨੀ ਕਿ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਉਹਨੂੰ ਲਾਰੇ ਲੱਪਿਆਂ ਦੇ ਵਿੱਚ ਉਹਦੇ ਨਾਲ ਉਹਨੇ ਉਹਨੂੰ ਜ਼ਿਆਦਾਤਰ ਤੰਗ ਪਰੇਸ਼ਾਨ ਕਰਦਾ ਰਿਹਾ, ਉਹ ਵੀਡੀਓ ਮੈਸੇਜ ਕਰਦਾ ਰਿਹਾ, ਵੀਡੀਓ ਤੇ ਕਾਲਾਂ ਕਰਦਾ ਰਿਹਾ ਤੇ ਕੁੜੀ ਨੇ ਤੰਗ ਪਰੇਸ਼ਾਨ ਹੋ ਕੇ ਤੇ ਸਾਡੇ ਸਾਥੀ ਨੂੰ ਲੈ ਕੇ ਤੇ ਇੱਥੇ ਐਸਐਸਪੀ ਸਾਹਿਬ ਦੇ ਕੰਪਲੇਂਟ ਦਿੱਤੀ, ਜਿਹੜੀ ਕਿ ਲਾਂਬੜੇ ਥਾਣੇ ਨੂੰ ਮਾਰਕ ਹੋਈ। ਤੇ ਪਰ ਲੇਕਿਨ ਉਹਦੇ ਵਿੱਚ ਦੇਖੋ ਵੀ ਪ੍ਰਸ਼ਾਸਨ ਦੀ ਕਿੰਨੀ ਮਜਬੂਰੀ ਹੈ ਕਿ ਪ੍ਰਸ਼ਾਸਨ ਨੇ ਕੁੜੀ ਵਾਲੇ ਦਾ ਪੱਖ ਨਾ ਸੁਣ ਕੇ, ਮੁੰਡੇ ਦੀ ਗੱਲ ਸੁਣ ਕੇ ਕੁੜੀ ਦੇ ਉੱਤੇ ਹੀ ਗੈਰ ਜ਼ਮਾਨਤੀ ਧਾਰਾ ਲਗਾ ਕੇ ਉਹ 'ਤੇ ਪਰਚਾ ਕਰ ਦਿੱਤਾ, ਜੋ ਕਿ ਸਰਾਸਰ ਗਲਤ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਦੀ ਅੱਜ ਸਮੁੱਚੀ ਟੀਮ ਇੱਥੇ ਐਸਐਸਪੀ ਦਫ਼ਤਰ ਦੇ ਬਾਹਰ ਇਨਸਾਫ ਲੈਣ ਲਈ ਬੈਠੀ ਹੈ। ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਇਹ ਬਹੁਜਨ ਸਮਾਜ ਪਾਰਟੀ ਦੀ ਟੀਮ ਜਿਹੜੀ ਹੈ, ਇਹ ਇੱਥੋਂ ਨਹੀਂ ਜਾਏਗੀ, ਕਿਉਂਕਿ ਇਸ ਟਾਈਮ ਜੋ ਦੇਖਿਆ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਜਿੰਨੇ ਵੀ ਥਾਣੇ ਹਨ, ਅਸੀਂ ਜ਼ਿਆਦਾ ਗੱਲ ਨਾ ਕਰੀਏ ਤੇ ਖਾਲੀ ਕਰਤਾਰਪੁਰ ਕਨਸਟੀਚੁਐਂਸੀ ਦੇ ਵਿੱਚ ਲਾਂਬੜੇ ਥਾਣਾ ਹੋਵੇ ਜਾਂ ਜਿਹੜਾ ਮਰਜ਼ੀ ਥਾਣਾ ਹੋਵੇ, ਇਹ ਸਾਰੇ ਹੀ ਲੋਕਲ ਐਮਐਲਏ ਬਲਕਾਰ ਸਿੰਘ ਦੀ ਸ਼ਹਿ ਦੇ ਉੱਤੇ ਚੱਲਦੇ ਹਨ। ਸੋ ਇਸ ਕਰਕੇ ਅਸੀਂ ਇਸ ਗੱਲ ਦੀ ਬਹੁਜਨ ਸਮਾਜ ਪਾਰਟੀ ਵੱਲੋਂ ਬਹੁਤ ਨਿੰਦਾ ਕਰਦੇ ਹਾਂ ਅਤੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਸਾਰੇ ਇੱਥੇ ਬੈਠੇ ਹਾਂ।
ਇੱਥੇ ਅਫਸਰ ਸਾਹਿਬਾਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਜਦੋਂ ਦੇ ਤੁਸੀਂ ਆਏ ਹੋ?
ਨਹੀਂ ਜੀ, ਸਾਡੇ ਕੋਲ ਕੋਈ ਅਫਸਰ ਸਾਹਿਬਾਨ ਨਹੀਂ, ਕੋਈ ਇੱਕ ਡੀਐਸਪੀ ਸਾਹਿਬ ਦਾ ਫੋਨ ਜ਼ਰੂਰ ਆਇਆ ਸੀ, ਕਹਿੰਦੇ ਸੀ ਵੀ 18 ਤਰੀਕ ਨੂੰ ਗੱਲ ਕਰਾਂਗੇ। ਕੋਈ ਨਹੀਂ, ਜੇ 18 ਤਰੀਕ ਨੂੰ ਗੱਲ ਕਰਨੀ ਹੈ ਤੇ ਆਪਾਂ 18 ਤਰੀਕ ਤੱਕ ਇੱਥੇ ਬੈਠੇ ਹਾਂ।
ਠੀਕ।
ਮੈਂ ਸਲਵਿੰਦਰ ਕੁਮਾਰ, ਪ੍ਰਧਾਨ ਬਹੁਜਨ ਸਮਾਜ ਪਾਰਟੀ ਜਲੰਧਰ ਸ਼ਹਿਰੀ। ਅੱਜ ਸਾਡੇ ਜਿਹੜੇ ਸਾਥੀ ਆ, ਇੱਥੇ ਇਕੱਤਰ ਇਸ ਕਰਕੇ ਹੋਏ ਆ ਕਿ ਸਾਡੀ ਇੱਕ ਬੇਟੀ ਆ, ਜਿੱਦਾਂ ਮੇਰੇ ਸਾਥੀ ਨੇ ਦੱਸਿਆ ਵੀ ਉਹ ਬੇਟੀ ਨੂੰ ਲਾਰੇ ਲੱਪੇ ਲਾਉਣਾ, ਉਹਨੂੰ ਜਲੀਲ ਕਰਨਾ, ਉਹ ਬੇਟੀ ਨੇ ਹਾਰ ਕੇ ਤੰਗ ਪਰੇਸ਼ਾਨ ਹੋ ਕੇ ਦਰਖਾਸਤ ਦਿੱਤੀ ਐਸਐਸਪੀ ਜਲੰਧਰ ਸਾਹਿਬ ਨੂੰ। ਇਹਨਾਂ ਨੇ ਉਸ ਦਰਖਾਸਤ ਨੂੰ ਥਾਣਾ ਲਾਂਬੜਾ ਦੇ ਵਿੱਚ ਮਾਰਕ ਕਰਤਾ। ਥਾਣਾ ਲਾਂਬੜਾ ਵਿਖੇ ਲੜਕੀ ਦੀ ਗੱਲ ਸੁਣਨ ਦੀ ਬਜਾਏ ਲੜਕੀ ਦੇ ਉਲਟਾ ਪਰਚਾ ਦਰਜ ਕਰ ਦਿੱਤਾ। ਜਿਹੜਾ ਉਹ ਲੜਕਾ, ਉਹ ਮੈਸੇਜ ਪਾਉਂਦਾ, ਮੇਰਾ ਕੀ ਕਰ ਲਿਆ, ਮੇਰਾ ਕੁਝ ਨਹੀਂ ਕਰ ਸਕਦੇ ਤੁਸੀਂ, ਮੇਰੇ ਨਾਲ ਪ੍ਰਸ਼ਾਸਨ ਆ। ਇਹਦੇ 'ਚ ਕੋਈ ਸ਼ੱਕ ਨਹੀਂ, ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਆ, ਗਰੀਬ ਲੋਕਾਂ ਦੇ ਇਹਨਾਂ ਦੇ ਐਮਐਲਏ ਰਾਹੀਂ, ਬਲਕਾਰ ਸਿੰਘ ਰਾਹੀਂ ਉਹ ਪੁਲਿਸ ਤੇ ਆਪਣਾ ਦਬਾਅ ਪਾ ਕੇ ਜਿਹੜੇ ਗਲਤ ਕੰਮ ਕਰਾਉਣ ਲਈ ਪੂਰਾ ਜ਼ੋਰ ਸ਼ੋਰ ਲਾ ਰਿਹਾ। ਪਰ ਅਸੀਂ ਅੱਜ ਜੋ ਧੱਕਾ ਲੜਕੀ ਨਾਲ ਹੋਇਆ, ਉਸ ਧੱਕੇ ਦੇ ਵਿਰੋਧ ਦੇ ਵਿੱਚ ਐਸਐਸਪੀ ਦਫ਼ਤਰ ਦੇ ਮੂਹਰੇ ਬੈਠੇ ਆ। ਤੇ ਆਪਾਂ ਕਾਲ ਆਈ ਸੀ ਸੀਨੀਅਰ ਅਫਸਰ ਦੀ ਕਿਸੇ ਦੀ, ਉਹ ਕਹਿੰਦੇ ਸੀ ਵੀ 18 ਤੱਕ ਤੁਸੀਂ ਨਾ ਕਰੋ। ਅਸੀਂ ਕਿਹਾ ਵੀ ਸਾਨੂੰ ਭਾਵੇਂ ਰਾਤ ਦਿਨ ਇੱਥੇ ਬਹਿਣਾ ਪਵੇ, ਭਾਵੇਂ ਅਸੀਂ ਪੰਜ ਬੰਦੇ ਬੈਠੀਏ, ਭਾਵੇਂ ਚਾਰ ਬੈਠੀਏ, ਭਾਵੇਂ 20 ਬੈਠੀਏ, ਅਸੀਂ ਰਾਤ ਦਿਨ ਇੱਥੇ ਪਹਿਰੇ ਧਰਨੇ ਤੇ ਬੈਠਾਂਗੇ ਤੇ ਆਪਣਾ ਜਿਹੜਾ ਬਣਦਾ ਇਨਸਾਫ ਲੈ ਕੇ ਇੱਥੋਂ ਜਿਹੜਾ ਹੈ ਉਹ ਅਸੀਂ ਵਿਦਾ ਹੋਵਾਂਗੇ, ਕਿਉਂਕਿ ਸਰਕਾਰ ਦੀ ਸ਼ਹਿ ਤੇ ਗਰੀਬ ਲੋਕਾਂ ਤੇ ਜਿਹੜਾ ਤਸ਼ੱਦਦ ਹੋ ਰਿਹਾ, ਮੈਂ ਕਹਿੰਦਾ ਪੁਲਿਸ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਸਹੀ ਤੌਰ ਤੇ ਸਹੀ ਇਨਸਾਫ ਜਿਹੜਾ ਉਹ ਨਹੀਂ ਦੇ ਰਹੀ। ਇੱਕ ਪਾਸੜ ਹੋ ਕੇ ਜਾਂ ਕਿਸੇ ਸਰਕਾਰੀ ਦਬਾਅ ਦੇ ਹੇਠ ਆਣ ਕੇ ਜਿਹੜਾ ਉਹ ਪਰਚਾ, ਲੜਕੀ ਕੰਪਲੇਂਟਰ ਆ, ਲੜਕੀ ਕੰਪਲੇਂਟਰ ਹੋਣ ਦੇ ਬਾਵਜੂਦ ਪਰਚਾ ਵੀ ਲੜਕੀ ਤੇ ਦਰਜ ਕਰ ਦਿੱਤਾ। ਜਿਹਦੇ ਖਿਲਾਫ ਕੰਪਲੇਂਟ ਸੀਗੀ, ਉਹ ਅੱਗਿਓਂ ਧਮਕੀਆਂ ਦੇ ਰਿਹਾ, ਮੇਰਾ ਕੀ ਕਰ ਲਿਆ। ਇਸ ਕਰਕੇ ਅਸੀਂ ਇਨਸਾਫ ਦਿਵਾਉਣ ਲਈ ਲੜਕੀ ਨੂੰ ਇੱਥੇ ਜਿਹੜਾ ਅੱਜ ਧਰਨੇ ਤੇ ਬੈਠੇ ਆ ਤੇ ਬੈਠੇ ਰਵਾਂਗੇ।
ਠੀਕ ਹੈ।
ਹੁਸੈਨਪੁਰ ਦੀ ਸੀ ਇੱਕ ਕੰਪਲੇਂਟ ਹੈ ਚੱਲਦੀ ਪਈ ਹੈਗੀ, ਉਹ ਐਸਪੀ ਮੈਡਮ ਪੀਬੀਆਈ ਕੋਲ ਚੱਲਦੀ ਪਈ ਹੈਗੀ ਹੈ। ਜੀ। ਉਹ ਕੁਛ ਇਹਨਾਂ ਨੇ ਇੰਸਟਾ ਦੇ ਉੱਤੇ ਪੋਸਟਾਂ ਪਾਉਣ ਦੇ ਸੰਬੰਧ ਸੀ, ਜਿਹਦੀ ਉਹ ਜਿਹੜੀ ਇੰਸਟਾ ਤੋਂ ਜਾਂ ਟੈਕਨੀਕਲ।
ਇੱਕ ਰਿਕੁਐਸਟ ਹੈ ਸਰ, ਲੜਕੀ ਦਾ ਨਾਮ ਨਾ ਦੱਸਿਓ।
ਨਹੀਂ, ਨਹੀਂ।
ਜੀ।
ਹਾਂ, ਉਹ ਮੈਨੂੰ ਪਤਾ ਹੈ।
ਜੀ, ਜੀ, ਜੀ।
ਜੀ। ਬਸ ਇਹੀ ਆ, ਉਹ ਹੁਣ ਉਹਨਾਂ ਨਾਲ ਗੱਲ ਹੋਈ ਸੀ ਅੱਜ ਵੀ, ਸਾਰਾ ਕੱਲ੍ਹ ਇਲੈਕਸ਼ਨ ਦਾ ਕਰਕੇ ਸਾਰਾ ਉਧਰ ਬਿਜ਼ੀ ਸੀ ਹੈਗੇ।
ਜੀ।
ਉਹਨਾਂ ਨੂੰ ਕਿਹਾ ਵੀ ਕੱਲ੍ਹ ਨੂੰ ਉਹਦੀ ਰਿਪੋਰਟ ਕੰਪਲੀਟ ਕਰਕੇ ਤੇ ਜੋ ਵੀ ਬਣਦੀ ਕਾਰਵਾਈ ਹੁੰਦੀ ਹੈ।
ਓਕੇ।